ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸ਼ਨਪ੍ਰੀਤ ਸਿੰਘ ਸ਼੍ਰੋਮਣੀ ਭਗਤ ਭਗਤ ਕਬੀਰ ਜੀ ਦੇ ਬਾਰੇ ਕੁਝ ਵਿਚਾਰ ਚਰਚਾ ਕਰਾਂਗੇ, ਕਿਉਂਕਿ ਅੱਜ ਭਗਤ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਤਾਂ ਅਕਾਲ ਪੁਰਖ ਦਾ ਓਟ ਆਸਰਾ ਲੈਂਦੇ ਹੋਏ ਆਓ ਸ਼ੁਰੂਆਤ ਕਰਦੇ ਹਾਂ।
ਨਾ ਕਰ ਸਕੈ ਸਰੀਰ, ਨਾ ਕਰ ਸਕੈ ਸਰੀਰ, ਕਬੀਰ ਨਾ ਹਮ ਕੀਆ ਨਾ ਕਰਹਿ ਕੇ, ਨਾ ਕਰ ਸਕੈ ਸਰੀਰ, ਕਬੀਰ ਨਾ ਹਮ ਕੀਆ ਨਾ ਕਰਹਿ ਕੇ, ਨਾ ਕਰ ਸਕੈ ਸਰੀਰ।
ਭਗਤ ਕਬੀਰ ਜੀ ਦਾ ਜਨਮ ਚੌਦਾਂ ਸੌ ਪਚਵੰਜਾ ਈਸਵੀ ਵਿੱਚ ਹੋਇਆ। ਭਗਤ ਕਬੀਰ ਜੀ ਦੀ ਮਾਤਾ ਜੀ ਦਾ ਨਾਮ ਮਾਤਾ ਨੀਮਾ ਜੀ ਸੀ ਅਤੇ ਪਿਤਾ ਜੀ ਦਾ ਨਾਮ ਪਿਤਾ ਨੀਰੂ ਜੀ ਸੀ। ਕਬੀਰ ਜੀ ਨੂੰ ਮੰਨਣ ਵਾਲੇ ਆਖਦੇ ਹਨ ਕਿ ਅੱਜ ਤੋਂ ਛੇ ਕੁ ਸੌ ਸਾਲ ਪਹਿਲਾਂ ਭਗਤ ਜੀ ਇੱਕ ਸੌ ਵੀਹ ਸਾਲ ਦੇ ਸਨ ਅਤੇ ਭਗਤ ਜੀ ਦੇ ਭਗਤੀ ਦੇ ਅੰਦੋਲਨ ਦਾ ਪ੍ਰਸਾਰ ਕੀਤਾ। ਲੋਕਾਂ ਵਿੱਚ ਅਜਿਹਾ ਭੁਲੇਖਾ ਹੈ ਕਿ ਸਵਾਮੀ ਰਾਮਾਨੰਦ ਜੀ ਕਬੀਰ ਜੀ ਦੇ ਲੋਕ ਦਿਖਾਵਾ ਗੁਰੂ ਸਨ, ਪਰ ਇਹ ਗੱਲ ਤੱਥਾਂ ਦੇ ਉਲਟ ਹੈ। ਭਗਤ ਕਬੀਰ ਜੀ ਆਖਦੇ ਹਨ ਕਿ ਸਾਰੇ ਇਨਸਾਨ ਇੱਕ ਹਨ ਅਤੇ ਅੱਲਾ ਤੇ ਰਾਮ ਵਿੱਚ ਕੋਈ ਫਰਕ ਨਹੀਂ ਹੈ। ਇਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇੱਕ ਪੰਕਤੀ ਆਉਂਦੀ ਹੈ ਭਗਤ ਕਬੀਰ ਜੀ ਦੀ, ਕਬੀਰ ਹਿੰਦੂ ਮੁਸਲਿਮ ਦੋ ਨਹੀਂ ਭਾਈ, ਦੋ ਕਹੇ ਸੋ ਦੋਜ਼ਖ ਜਾਹੇ। ਦੋਜ਼ਖ ਦਾ ਮਤਲਬ ਹੁੰਦਾ ਹੈ ਨਰਕ। ਕਬੀਰ ਜੀ ਆਖਦੇ ਹਨ ਕਿ ਹਿੰਦੂ ਅਤੇ ਮੁਸਲਮਾਨ ਵਿੱਚ ਕੋਈ ਵੀ ਫਰਕ ਨਹੀਂ ਹੈ। ਅਗਰ ਜੇ ਕੋਈ ਇਹ ਤਰਕ ਕਰਦਾ ਹੈ ਕਿ ਹਿੰਦੂ ਅੱਡ ਹਨ ਜਾਂ ਮੁਸਲਮਾਨ ਅੱਡ ਹਨ, ਤਾਂ ਉਹ ਸਾਰੇ ਨਰਕ ਜਾਣਗੇ। ਭਗਤ ਕਬੀਰ ਜੀ ਦੀ ਬਾਣੀ ਅਨੇਕਾਂ ਹੀ ਗ੍ਰੰਥਾਂ ਦੇ ਵਿੱਚ ਦਰਜ ਹੈ, ਜਿਵੇਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਬੀਜਕ, ਕਬੀਰ ਸਾਗਰ, ਕਬੀਰ ਗ੍ਰੰਥ ਵਾਲੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਬੀਰ ਜੀ ਦੇ ਸੈਂਤੀ ਸ਼ਬਦ ਰਾਗ ਆਸਾ ਵਿੱਚ ਹਨ, ਦੋ ਸ਼ਬਦ ਰਾਗ ਗੁਜਰੀ ਵਿੱਚ ਹਨ, ਗਿਆਰਾਂ ਸ਼ਬਦ ਰਾਗ ਸੋਰਠ ਵਿੱਚ ਹਨ, ਪੰਜ ਸ਼ਬਦ ਰਾਗ ਧਨਾਸਰੀ ਵਿੱਚ ਹਨ, ਇੱਕ ਸ਼ਬਦ ਤਿਲੰਗ ਵਿੱਚ ਹੈ, ਪੰਜ ਸ਼ਬਦ ਰਾਗ ਸੂਹੀ ਵਿੱਚ ਹਨ। ਭਗਤ ਕਬੀਰ ਜੀ ਦੇ ਕੁੱਲ ਦੋ ਸੌ ਪੱਚੀ ਸ਼ਬਦ ਹਨ, ਦੋ ਸੌ ਤਰਤਾਲੀ ਸ਼ਲੋਕ ਅੰਕਿਤ ਹਨ। ਭਗਤ ਕਬੀਰ ਜੀ ਦੀ ਬਾਣੀ ਸਤਾਰਾਂ ਰਾਗਾਂ ਵਿੱਚ ਦਰਜ ਹੈ। ਬਾਰਾਂ ਸ਼ਬਦ ਰਾਗ ਗੋਡ ਵਿੱਚ ਹਨ, ਬਾਰਾਂ ਸ਼ਬਦ ਰਾਗ ਰਾਮਕਲੀ ਵਿੱਚ ਹਨ, ਬਾਰਾਂ ਸ਼ਬਦ ਰਾਗ ਮਾਰੂ ਵਿੱਚ ਹਨ, ਰਾਗ ਕੇਂਦਰ ਵਿੱਚ ਛੇ ਸ਼ਬਦ ਹਨ, ਰਾਗ ਭੈਰੋ ਵਿੱਚ ਉੱਨੀ ਸ਼ਬਦ ਹਨ, ਰਾਗ ਬਸੰਤ ਵਿੱਚ ਅੱਠ ਸ਼ਬਦ ਹਨ, ਰਾਗ ਸਾਰੰਗ ਵਿੱਚ ਤਿੰਨ ਸ਼ਬਦ ਹਨ, ਰਾਗ ਪ੍ਰਭਾਤੀ ਵਿੱਚ ਪੰਜ ਸ਼ਬਦ ਹਨ। ਭਗਤ ਕਬੀਰ ਜੀ ਦੇ ਕੁੱਲ ਦੋ ਸੌ ਪੱਚੀ ਸ਼ਬਦ ਹਨ, ਦੋ ਸੌ ਤਰਤਾਲੀ ਸ਼ਲੋਕ ਅੰਕਿਤ ਹਨ। ਭਗਤ ਕਬੀਰ ਜੀ ਦੀ ਬਾਣੀ ਸਤਾਰਾਂ ਰਾਗਾਂ ਵਿੱਚ ਦਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।